ਮਿੱਤਰੋ, ਦੋ ਜਾਨਵਰ ਦਿਖਾਉਣ ਲੱਗਾ, ਇੱਕੋ ਘਰੇ ਖੜੇ ਨੇ ਦੋਨੇ ਜਾਨਵਰ, ਮਾਂ ਧੀ ਨੇ ਦੋਨੀ। ਨੁੱਕਰੀ ਵਛੇਰੀ ਆ ਤੇ ਇੱਕ ਕਾਲੀ ਚੰਬੀ ਘੋੜੀ ਆ। ਦੋਨੇ ਜਾਨਵਰ ਇੱਕੋ ਘਰੇ ਖੜੇ ਨੇ, ਬਾਈ ਦੋਨੀ ਸੇਲ ਕਰ ਰਹੇ ਨੇ ਜਾਨਵਰ। ਵੀਡੀਓ 'ਚ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਆਹ ਫੋਟੋਆਂ ਨੇ ਜਿਹੜੀਆਂ ਇਹ ਪਹਿਲਾਂ ਦੀਆਂ ਨੇ, ਥੋੜ੍ਹੀਆਂ ਜਿਹੀਆਂ ਵਛੇਰੀ ਛੋਟੀ ਹੁੰਦੀ ਦੀਆਂ ਨੇ, ਬਾਈਆਂ ਨੇ ਭੇਜਤੀਆਂ ਨਾਲ ਵੀ ਦੇਖਣ ਵਾਲੇ ਨੂੰ ਪਤਾ ਲੱਗ ਜਾਂਦਾ ਵੀ ਘੋੜੀ ਦਾ ਰਿਜ਼ਲਟ ਕੀ ਆ। ਘੋੜੀ ਰਿਜ਼ਲਟ ਨੁਕਰੇ ਬੱਚੇ ਦਿੰਦੀ ਆ ਦੋਸਤੋ। ਆ ਤੁਹਾਡੇ ਸਾਹਮਣੇ ਵਛੇਰੀ ਖੜੀ ਆ ਤੇ ਬਾਈ ਵਛੇਰੀ ਵੀ ਸੇਲ ਕਰ ਰਹੇ ਨੇ ਤੇ ਘੋੜੀ ਵੀ। ਵਛੇਰੀ ਦੀ ਡਿਟੇਲ ਆ ਜਿਹੜੀ ਤੁਹਾਨੂੰ ਸਾਂਝੀ ਕਰਦੇ ਆ ਆਪਾਂ। ਵਛੇਰੀ ਜਿਹੜੀ ਦੇਖ ਰਹੇ ਹੋ ਸਕਰੀਨ ਤੇ ਦੋਸਤੋ, ਸਾਫ ਸੁਥਰੀ ਵਛੇਰੀ ਆ, ਹੱਡਾਂ ਪੈਰਾਂ ਦੀ ਬਿਲਕੁਲ ਸਾਫ ਆ। ਬਾਈ ਕਹਿੰਦੇ ਭੌਰੀਆਂ ਦੀ ਵੀ ਬਿਲਕੁਲ ਸਾਫ ਆ ਵਛੇਰੀ ਇਹ। ਤੇ ਦਸ ਮਹੀਨੇ ਵਛੇਰੀ ਦੀ ਉਮਰ ਆ, ਪਚਵੰਜਾ ਛਪੰਜਾ ਇੰਚ ਹਾਈਟ ਕਰ ਗਈ ਵਛੇਰੀ ਇਹ। ਤੇ ਇਹ ਡੋਡਾਂ ਵਾਲੇ ਪ੍ਰਿੰਸ ਘੋੜੇ ਦੀ ਪੋਤੀ ਆ। ਬਾਈ ਦੇ ਏਰੀਏ 'ਚ ਕੋਈ ਡੋਡਾਂ ਵਾਲੇ ਪ੍ਰਿੰਸ ਘੋੜੇ ਦਾ ਬੱਚਾ ਗਾ, ਉਸ ਘੋੜੇ ਤੋਂ ਘੋੜੀ ਗੱਭਣ ਤੀ, ਉਸ ਦੀ ਇਹ ਬੱਚੀ ਆ। ਡੋਡਾਂ ਵਾਲੇ ਪ੍ਰਿੰਸ ਘੋੜੇ ਦੀ ਪੋਤੀ ਆ ਗਈ। ਬਲੱਡ ਲਾਈਨ ਬਹੁਤ ਸੋਹਣੀ ਆ ਕੋ ਵਛੇਰੀ ਦੀ। ਤੇ ਅੱਗੇ ਆਪਾਂ ਹੁਣ ਗੱਲ ਕਰਦੇ ਹਾਂ ਇਸ ਘੋੜੀ ਦੀ ਜਿਹੜੀ ਦੇਖ ਰਹੇ ਹੋ ਤੁਸੀਂ, ਕਾਲੀ ਚੰਬੀ ਘੋੜੀ ਆ ਦੋਸਤੋ ਇਹ। ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਉਨਾਹਠ ਇੰਚ ਘੋੜੀ ਦੀ ਹਾਈਟ ਆ ਦੋਸਤੋ, ਚਾਰ ਸਾਲ ਉਮਰ ਆ ਤੇ ਮੌਕੇ ਤੇ ਘੋੜੀ ਖਾਲੀ ਆ ਹੁਣ, ਅੰਦਰ ਦੀ ਸਾਫ਼ ਆ ਬਾਈ ਕਹਿੰਦੇ ਬਿਲਕੁਲ, ਸਵਾਰੀ ਵਗੈਰਾ ਦੀ ਵੀ ਐਨ ਓਕੇ ਆ। ਤੇ ਦੋਨੇ ਜਾਨਵਰ ਬਾਈ ਸੇਲ ਕਰ ਰਹੇ ਨੇ। ਜੇ ਘੋੜੀ ਫਿੱਟ ਆਉਂਦੀ ਆ ਤਾਂ ਘੋੜੀ ਦੀ ਗੱਲਬਾਤ ਕਰ ਲਿਓ, ਜੇ ਵਛੇਰੀ ਦੀ ਫਿੱਟ ਆਉਂਦੀ ਆ ਤਾਂ ਵਛੇਰੀ ਦੀ ਗੱਲਬਾਤ ਕਰ ਲਿਓ ਤੁਸੀਂ। ਨੰਬਰ ਆਪਾਂ ਸਕਰੀਨ ਤੇ ਦੇਤਾ ਬਾਈ ਦਾ। ਤੇ ਬਾਈ ਦਾ ਪਿੰਡ ਆ ਟਿੱਬੀ, ਜ਼ਿਲ੍ਹਾ ਹਨੂਮਾਨਗੜ੍ਹ ਪੈ ਜਾਂਦਾ ਬਾਈ ਨੂੰ। ਤੇ ਨੰਬਰ ਬਾਈ ਦਾ ਫੋਨ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਗੱਲਬਾਤ ਕਰਕੇ ਆਪਣੀ ਜ਼ਿੰਮੇਵਾਰੀ ਤੇ ਜਾਨਵਰ ਦੋਨਾਂ ਚੋਂ ਜਿਹੜਾ ਵੀ ਤੁਹਾਡੇ ਫਿੱਟ ਪੈਂਦਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।